ਧੰਨ Baba Shri Chand Ji. ਸ੍ਰੀ Guru Nanak Dev Ji ਦੀ ਸਿੱਖਿਆ ਹੋਵੇ, ਚਾਹੇ ਬਾਬਾ ਸ਼੍ਰੀ ਚੰਦ ਜੀ ਦੀ ਸਿੱਖਿਆ ਹੋਵੇ, ਸਾਰਿਆਂ ਦੀ ਇਹ ਹੀ ਸਿੱਖਿਆ ਸੀ ਕਿ ਕੁਦਰਤ ਦੇ ਨਾਲ ਪਿਆਰ ਕਰੋ। ਜਿੰਨਾ ਪ੍ਰਭਾਵ ਪੰਜਾਬ ਉੱਪਰ ਸਿੱਖ ਧਰਮ ਦਾ ਹੈ, ਇੱਥੇ ਤਾਂ ਹਰ ਜਗ੍ਹਾ ਦੇ ਉੱਤੇ ਪੇੜ ਪੌਦੇ ਅਤੇ ਜੀਵ ਜੰਤ ਹਜ਼ਾਰਾਂ ਦੀ ਗਿਣਤੀ ਵਿੱਚ ਹੋਣੇ ਚਾਹੀਦੇ ਹਨ। ਇਨਸਾਨ ਕਿੰਨਾ ਖੁਦਗਰਜ਼ ਹੈ। ਇਨਸਾਨ ਨੇ 75% ਜੀਵ ਜੰਤ ਧਰਤੀ ਦੇ ਖਤਮ ਕਰ ਦਿੱਤੇ ਅਤੇ 80-85% ਸਮੁੰਦਰ ਦੇ ਜੀਵ ਖਤਮ ਕਰ ਦਿੱਤੇ, ਸਮੁੰਦਰ ਵਿੱਚ ਕੈਮੀਕਲ ਪਾ ਕੇ ਅਤੇ ਧਰਤੀ ਦੇ ਪੇੜ ਪੌਦੇ ਵੱਢ ਕੇ। ਜਿੰਨਾ ਪ੍ਰਭਾਵ ਸਿੱਖ ਧਰਮ ਦਾ ਪੰਜਾਬ ਉੱਪਰ ਹੈ, ਇੱਥੇ ਤਾਂ ਹਰ ਇਲਾਕੇ ਵਿੱਚ ਹਜ਼ਾਰਾਂ ਬਾਗ ਹੋਣੇ ਚਾਹੀਦੇ ਹਨ, ਪੇੜ ਪੌਦੇ ਹੋਣੇ ਚਾਹੀਦੇ ਹਨ। ਜਿਵੇਂ ਸ੍ਰੀ Guru Nanak Dev Ji ਦੀ ਸਿੱਖਿਆ ਹੈ ਕਿ ਪਹਾੜਾਂ ਤੋਂ ਧੂਫ ਆ ਕੇ ਸਾਰੀ ਕੁਦਰਤ ਨੂੰ ਅਗਰਬੱਤੀ ਕਰ ਰਹੀ ਹੈ, ਇਸ ਤਰ੍ਹਾਂ ਹਰ ਜਗ੍ਹਾ ਦੇ ਉੱਤੇ ਪੇੜ ਪੌਦੇ ਹੋਣੇ ਚਾਹੀਦੇ ਹਨ, ਨਾ ਕਿ ਉਸ ਨੂੰ ਤੋੜ ਕੇ ਉਸ ਦੀ ਸਜਾਵਟ ਬਣਾਉਣ ਵਾਸਤੇ। ਪੇੜ ਪੌਦਿਆਂ ਨੂੰ ਸਜਾਵਟ ਦੇ ਰੂਪ ਵਿੱਚ ਨਹੀਂ, ਅਸਲੀਅਤ ਕੁਦਰਤ ਦੇ ਨਾਲ ਜੋੜ ਕੇ ਦੇਖਣਾ ਚਾਹੀਦਾ ਹੈ। ਪਰਮਾਤਮਾ ਦੀ ਕੁਦਰਤ ਬਹੁਤ ਵਿਸ਼ਾਲ ਹੈ, ਕੁਦਰਤ ਦੀ ਸੇਵਾ ਹੋਣੀ ਚਾਹੀਦੀ ਹੈ। ਪਰ ਇਨਸਾਨ ਕਿੰਨਾ ਖੁਦਗਰਜ਼ ਬਣ ਚੁੱਕਾ ਹੈ, ਗੁਰਬਾਣੀ ਨੂੰ ਬਸ ਪਾਠ ਦੇ ਰੂਪ ਵਿੱਚ ਹੀ ਸਮਝਦਾ ਹੈ। ਅਸਲੀਅਤ ਰੂਪ ਵਿੱਚ ਜੇਕਰ ਸ੍ਰੀ Guru Nanak Dev Ji ਅਤੇ ਸਾਧੂ ਸੰਤਾਂ ਦੀ ਬਾਣੀ ਨੂੰ ਅਮਲ ਲਿਆਂਦਾ ਜਾਵੇ ਤਾਂ ਪੰਜਾਬ ਸਵਰਗ ਬਣ ਜਾਵੇਗਾ। ਇਸ ਸਵਰਗ ਵੱਲ ਦੇਖ ਕੇ ਸਾਰੀ ਦੁਨੀਆ ਸਵਰਗ ਬਣ ਜਾਵੇਗੀ। ਸ੍ਰੀ Guru Nanak Dev Ji ਅਤੇ ਗੁਰੂਆਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅੰਮ੍ਰਿਤ ਦਾ ਵਾਸ ਕਰਵਾਇਆ ਹੈ। ਉਸ ਅੰਮ੍ਰਿਤ ਨੂੰ ਗ੍ਰਹਿਣ ਕਰਨਾ ਤਾਂ ਸਾਡਾ ਫਰਜ਼ ਹੈ। ਜਦੋਂ ਅਸੀਂ ਉਸ ਲੈਵਲ ਤੇ ਪਹੁੰਚਾਂਗੇ ਕਿ ਸ੍ਰੀ Guru Nanak Dev Ji ਦੀ ਬਾਣੀ ਸਾਡੇ ਅੰਦਰ ਵਸ ਜਾਵੇ, ਤਾਂ ਉਸ ਲੈਵਲ ਤੇ ਜਦੋਂ ਅਸੀਂ ਪਹੁੰਚ ਗਏ ਤਾਂ ਪੱਤੇ ਵਿੱਚ ਵੀ ਪਰਮਾਤਮਾ, ਕੰਨ ਵਿੱਚ ਵੀ ਪਰਮਾਤਮਾ ਅਤੇ ਹਰ ਜੀਵ ਦੇ ਵਿੱਚ ਪਰਮਾਤਮਾ ਦਿਖਾਈ ਦੇਣਗੇ। ਉਦੋਂ ਪੰਜਾਬ ਵਿੱਚ ਹਜ਼ਾਰਾਂ ਜੀਵ ਜੰਤ ਹੋਣਗੇ, ਹਜ਼ਾਰਾਂ ਕਰੋੜਾਂ ਬਾਗ ਹੋਣਗੇ ਅਤੇ ਪੰਜਾਬ ਵੱਲ ਦੇਖ ਕੇ ਪੂਰੀ ਦੁਨੀਆ ਸਵਰਗ ਬਣ ਜਾਵੇਗੀ ਅਤੇ ਪੰਜਾਬ ਤੋਂ ਸ਼ੁਰੂਆਤ ਹੋਵੇਗੀ ਫਿਰ ਸ੍ਰੀ Guru Nanak Dev Ji ਦੀਆਂ ਸਿੱਖਿਆਵਾਂ ਦਾ। ਸ੍ਰੀ Guru Nanak Dev Ji ਦੀਆਂ ਸਿੱਖਿਆ ਇੰਨੀਆਂ ਮਹਾਨ ਹਨ ਕਿ ਅਸੀਂ ਉਸ ਨੂੰ ਸਮਝਣ ਵਿੱਚ ਅਸਮਰਥ ਹਾਂ। ਜਦੋਂ ਅਸੀਂ ਸ੍ਰੀ Guru Nanak Dev Ji ਅਤੇ Baba Shri Chand ji ਦੇ ਉਪਦੇਸ਼ਾਂ ਨੂੰ ਸਮਝ ਗਏ ਤਾਂ ਅਸੀਂ ਸਵਰਗ ਦੇ ਭਾਗੀਦਾਰ ਬਣ ਜਾਵਾਂਗੇ ਅਤੇ ਇਸ ਧਰਤੀ ਨੂੰ ਵੀ ਸਵਰਗ ਬਣਾਵਾਂਗੇ ਅਤੇ ਅਗਲੀ ਦੁਨੀਆ ਨੂੰ ਵੀ ਸਵਰਗ ਬਣਾ ਕੇ ਹੀ ਜਾਵਾਂਗੇ। ਧੰਨ Baba Shri Chand ji ਮਹਾਰਾਜ।